ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਵੀਨਾ ਗੋਇਲ ਮੈਮ ਮੌਜੂਦ ਨੇ ਨੈਵੀਗੇਟਰਸ ਓਵਰਸੀਜ਼ ਤੋਂ ਔਰ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਅੱਜ। ਵੀਨਾ ਮੈਮ ਤੋਂ ਪੁੱਛਦੇ ਹਾਂ, ਜਨਵਰੀ ਇਨਟੇਕ ਲਈ ਨਰਸਿੰਗ ਦੀਆਂ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ, ਕਿੰਨੀਆਂ ਕੁ ਸੀਟਾਂ ਨੇ, ਕਿਹੜੇ ਕਿਹੜੇ ਵਿਦਿਆਰਥੀ, ਕਿੰਨੇ ਕੁ Funds ਦੀ ਲੋੜ ਹੈ। ਸੋ A to Z ਜਾਣਕਾਰੀ ਵੀਨਾ ਮੈਮ, ਮੈਂ ਚਾਹੂੰਗਾ ਤੁਸੀਂ ਨਰਸਿੰਗ ਤੇ ਸਾਂਝੀ ਕਰੋ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਨਰਸਿੰਗ ਦੇ ਸਟੂਡੈਂਟਸ ਦੇ ਡੱਲਾ ਸਾਹਿਬ, ਜਿੱਦਾਂ ਤੁਸੀਂ ਕਿਹਾ ਹੈ, ਜਨਵਰੀ ਜਿਹੜਾ ਸਭ ਤੋਂ ਬੜਾ ਇਨਟੇਕ ਹੁੰਦਾ australia ਦਾ ਨਰਸਿੰਗ ਵਾਸਤੇ ਔਰ ਇਹਦੇ ਵਿੱਚ ਕੁਝ ਇਦਾਂ ਦੀ ਯੂਨੀਵਰਸਿਟੀਆਂ ਹੈ, ਜਿਹੜਾ ਬੱਚੇ ਨੇ ਨਰਸਿੰਗ ਕਰ ਲਈ ਤੇ ਉਹਨੂੰ ਹੋਰ ਕੋਈ ਐਗਜ਼ਾਮ ਦੇਣ ਦੀ ਲੋੜ ਨਹੀਂ। ਜਦ ਬੀਐਸਸੀ ਨਰਸਿੰਗ ਹੋ ਗਈ, ਫਿਰ ਉਹਨਾਂ ਨੂੰ ਨਾ ਕੋਈ ਇਹ ਔਸਕੀ ਦੇਣ ਦੀ ਲੋੜ ਹੈ, ਨਾ ਕੋਈ ਓਈਟੀ ਦੇਣ ਦੀ ਲੋੜ ਹੈ, ਡਾਇਰੈਕਟ ਹੀ ਉਹਨਾਂ ਦਾ ਜਿਹੜੀ ਪਲੇਸਮੈਂਟ ਹੋ ਜਾਂਦੀ ਹੈ। ਲੇਕਿਨ ਇਹ ਸਟੂਡੈਂਟਸ ਨੂੰ ਕਾਫੀ ਸਾਰਿਆਂ ਨੂੰ ਨਹੀਂ ਪਤਾ ਹੁੰਦਾ, ਉਹ ਤਿਆਰੀ ਨਹੀਂ ਉਸ ਹਿਸਾਬ ਨਾਲ ਕਰਦੇ। ਨਰਸਿੰਗ ਵਾਸਤੇ ਸਭ ਤੋਂ ਪਹਿਲੀ ਰਿਕੁਆਇਰਮੈਂਟ ਆਈਲਟਸ ਸੱਤ ਬੈਂਡ ਵਿੱਚ, ਪੀਟੀਈ ਉਸਦੇ ਇਕੁਇਵਲੈਂਟ ਜਾਂ ਲੈਂਗੁਏਜ ਸਰਟ ਜਾਂ ਟੋਫਲ ਜੋ ਵੀ ਕੀਤਾ ਹੈ, ਉਹ ਸੱਤ ਦੇ ਇਕੁਇਵਲੈਂਟ ਹੋਣਾ ਚਾਹੀਦਾ, ਕਿਉਂਕਿ ਇੰਨੇ ਸਾਰੇ ਟੈਸਟ ਹੈ, ਹਰ ਟੈਸਟ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੈ। ਇੰਟਰਨੈਟ ਤੇ ਜਦ ਤੁਸੀਂ ਗੂਗਲ 'ਚ ਪਾਓਗੇ ਆਈਲਟਸ ਇਕੁਇਵਲੈਂਟ ਸੱਤ ਬੈਂਡ ਇਕੁਇਵਲੈਂਟ, ਟੋਫਲ ਦਾ ਦਿਖਾ ਦੇਗਾ, ਮਤਲਬ ਜੋ ਵੀ ਲੈਂਗੁਏਜ ਦਾ ਤੁਸੀਂ ਪਾਓਗੇ, ਉਹ ਤੁਹਾਨੂੰ ਇਕੁਇਵਲੈਂਸੀ ਦਿਖਾ ਦੇਗਾ। ਮੈਂ ਹਰ ਬੱਚੇ ਨੂੰ ਰਿਕੁਐਸਟ ਕਰੂੰਗੀ ਕਿ ਹਰ ਟੈਸਟ ਦਾ ਆਨਲਾਈਨ ਪੇਪਰ ਹੁੰਦਾ, ਇੱਕ ਇੱਕ ਪੇਪਰ ਹਰ ਟੈਸਟ ਦਾ ਦੇ ਕੇ ਦੇਖੋ। ਇੱਕ ਤੇ ਪੰਜਾਹ ਪਰਸੈਂਟ ਤੁਸੀਂ ਤਿਆਰ ਹੋ ਜਾਓਗੇ ਲੈਂਗੁਏਜ ਵੈਸੇ ਹੀ ਪੇਪਰ ਦੇ ਦੇ ਕੇ। ਦੂਜਾ ਤੁਹਾਨੂੰ ਪਤਾ ਚੱਲ ਜਾਏਗਾ ਕਿਹੜਾ ਟੈਸਟ ਇਸ ਟਾਈਮ ਸੌਖਾ ਹੈ। ਇਸ ਟਾਈਮ ਜਿਹੜਾ ਸਭ ਤੋਂ ਸੌਖਾ ਚੱਲ ਰਿਹਾ ਵੈਸੇ ਲੈਂਗੁਏਜ ਸਰਟ ਚੱਲ ਰਿਹਾ, ਜਿਹਦੀ ਅਸੀਂ ਤਿਆਰੀ ਕਰਾ ਰਹੇ ਹਾਂ ਹਰ ਸਟੂਡੈਂਟ। ਨਰਸਿੰਗ ਡਿਮਾਂਡ 'ਚ ਬਹੁਤ ਜ਼ਿਆਦਾ ਹੈ, ਕਿਉਂਕਿ ਇਹਦੇ ਵਿੱਚ ਸੌ ਪਰਸੈਂਟ ਬੱਚੇ ਨੂੰ residency ਮਿਲ ਜਾਂਦੀ ਹੈ ਔਰ ਜੌਬ ਮਿਲ ਜਾਂਦੀ ਹੈ। ਦੋ ਚੀਜ਼ਾਂ ਬੱਚਾ, ਹਰ ਬੱਚਾ ਜਿਹੜਾ ਹੈ ਇਹ ਦੋ ਚੀਜ਼ਾਂ ਦਾ ਸੁਪਨਾ ਲੈ ਕੇ ਜਾਂਦਾ ਹੈ ਕਿ ਮੈਨੂੰ PR ਵੀ ਮਿਲ ਜਾਏ ਔਰ ਮੈਨੂੰ ਜਿਹੜਾ ਜੌਬ ਵੀ ਮਿਲ ਜਾਏ। ਇਹ ਨਰਸਿੰਗ ਜਿਹੜਾ ਪ੍ਰੋਗਰਾਮ ਆ, ਬੱਚੇ ਨੂੰ ਗਾਰੰਟੀ ਦਿੰਦਾ ਹੈ। ਬਜਟ ਜਿਹੜਾ ਤੀਹ ਹਜ਼ਾਰ ਡਾਲਰ ਤੋਂ ਸ਼ੁਰੂ ਹੋ ਕੇ ਪੰਤਾਲੀ ਹਜ਼ਾਰ ਡਾਲਰ ਪਰ ਐਨਮ, ਡਿਪੈਂਡ ਕਰਦਾ ਕਿਹੜੀ university 'ਚ ਜਾ ਰਹੇ ਹੋ। ਸਕਾਲਰਸ਼ਿਪ ਬਿਲਕੁਲ ਜਿਹੜੀ ਹੈ ਤੁਹਾਡੀ ਅਵੇਲੇਬਲ ਹੈ, ਨਰਸਿੰਗ ਵਾਸਤੇ ਵੀ ਅਵੇਲੇਬਲ ਹੈ। ਉਸ ਦੇ ਵਾਸਤੇ ਤੁਹਾਨੂੰ ਪਹਿਲੇ ਅਪਲਾਈ ਕਰਨਾ ਪੈਂਦਾ ਸਕਾਲਰਸ਼ਿਪ ਵਾਸਤੇ ਔਰ ਕਈ ਵਾਰੀ ਜਿਹੜੀ ਜਦ offer Letter ਅਪਲਾਈ ਕਰਦੇ ਆ, ਉਹਦੇ ਨਾਲ ਹੀ ਸਕਾਲਰਸ਼ਿਪ ਲੱਗ ਕੇ ਆਉਂਦੀ ਹੈ, ਕਿਉਂਕਿ university ਦੇ ਕੋਲ ਕਿੰਨਾ ਫੰਡ ਪਿਆ ਔਰ ਕਿੰਨੇ ਬੱਚਿਆਂ ਨੂੰ ਉਹ ਦੇ ਸਕਦੀ ਹੈ। ਤੇ ਇਹਦੇ ਵਿੱਚ ਜਿਹੜੇ ਬੱਚਿਆਂ ਨੇ ਪਹਿਲੇ ਅਪਲਾਈ ਕੀਤਾ ਹੁੰਦਾ, ਉਹਨਾਂ ਨੂੰ ਜ਼ਿਆਦਾ ਮਿਲਦੀ ਹੈ, ਜਿਹੜੇ ਲਾਸਟ ਅਪਲਾਈ ਕਰਦੇ ਉਹਨਾਂ ਨੂੰ ਘੱਟ ਹੁੰਦੀ ਹੈ। ਲੇਕਿਨ ਇਹ ਜਨਵਰੀ ਇਨਟੇਕ ਸਭ ਤੋਂ ਬੜਾ ਹੈ, ਇਸ ਕਰਕੇ ਕੋਸ਼ਿਸ਼ ਹੋਏ ਕਿ ਸਾਰੇ ਬੱਚੇ, ਹਜੇ ਵੀ ਕੁਝ ਸੀਟਾਂ ਹੈ, ਇਹ ਨਹੀਂ ਕਿ ਖਤਮ ਹੋ ਗਈਆਂ, ਜਿਹੜੇ ਬੱਚੇ ਨਰਸਿੰਗ ਲੈਣਾ ਚਾਹੁੰਦੇ ਆ ਉਹ ਲੈ ਸਕਦੇ ਆ। ਬਾਈ ਚਾਂਸ ਕੋਈ ਬੱਚਾ ਨਰਸਿੰਗ ਵਾਸਤੇ ਐਲੀਜੀਬਲ ਨਹੀਂ ਹੈ, ਫਿਰ ਉਹ ਕੀ ਕਰੇ?
ਤੇ ਉਹ ਇਕੁਇਵਲੈਂਸੀ ਉਹਦੇ ਉਹਦੇ ਹਿਸਾਬ ਨਾਲ ਕੋਰਸਿਸ ਲੈ ਸਕਦਾ। ਮੈਡੀਕਲ ਦੇ ਹਿਸਾਬ ਨਾਲ ਤੁਸੀਂ ਪਲੱਸ ਟੂ ਮੈਡੀਕਲ 'ਚ ਕੀਤਾ, ਆਇਲਟਸ ਤੁਹਾਡੇ ਛੇ ਬੈਂਡ ਈਚ ਚਾਹੀਦੇ ਹੈ ਬਾਕੀ ਕਿਸੇ ਕੋਰਸ ਵਾਸਤੇ। ਨਰਸਿੰਗ ਵਾਸਤੇ ਸੱਤ ਚਾਹੀਦੇ। ਜੇ ਕੋਈ ਹੋਰ ਕੋਰਸ ਕਰਨਾ ਹੈ ਮੈਡੀਕਲ ਤੋਂ ਰਿਲੇਟਡ, ਛੇ ਈਚ ਚਾਹੀਦੇ ਆ ਤੁਹਾਡੇ। ਐਂਡ ਪਰਸੈਂਟੇਜ ਤੁਹਾਨੂੰ ਪਤਾ ਹੀ, ਸੱਠ ਤੋਂ ਪੈਂਹਠ ਪਰਸੈਂਟ ਡਿਪੈਂਡ ਕਰਦਾ university. ਮੈਕਸਿਮਮ ਯੂਨੀਵਰਸਿਟੀਆਂ ਪਲੱਸ ਟੂ ਦੇ ਪੈਂਹਠ ਪਰਸੈਂਟ ਲੈਂਦੀਆਂ ਤੁਹਾਡੇ। ਜਿਹੜਾ ਤੁਸੀਂ ਹੈ ਨਾ ਹੁਣ ਇਹਦੇ ਵਿੱਚ ਸੱਤ ਬੈਂਡ ਆਇਲਟਸ ਵੀ ਲੈ ਲਏ ਤੁਸੀਂ, ਪਰਸੈਂਟੇਜ ਵੀ ਹੋ ਗਈ, ਥਰਡ ਕੀ ਚਾਹੀਦਾ ਹੈ? ਸਕਾਲਰਸ਼ਿਪ। ਜਦ ਤੁਸੀਂ ਅਪਲਾਈ ਕਰਦੇ ਹੋ, ਸਕਾਲਰਸ਼ਿਪ ਵੀ ਮਿਲ ਗਈ। ਜੇ ਸਕਾਲਰਸ਼ਿਪ ਮਿਲ ਗਈ, ਉਹ ਤੁਹਾਡੀ ਫੀਸ ਜਿਹੜੀ ਹੈ ਕੋਈ ਪੱਚੀ ਕੁ ਹਜ਼ਾਰ ਡਾਲਰ ਦੇ ਨੇੜੇ ਤੇੜੇ ਆ ਗਈ। ਇਹ ਤੁਹਾਡੇ ਵਾਸਤੇ ਬਹੁਤ ਕੰਫਰਟੇਬਲ ਹੋ ਜਾਂਦਾ। ਇੱਕ ਆਮ ਫੈਮਿਲੀ ਵੀ ਆਪਣੇ ਬੱਚੇ ਨੂੰ ਇਸ ਫੀਸ 'ਚ ਪੜ੍ਹਾ ਸਕਦੀ ਹੈ, ਕਿਉਂਕਿ ਵੀਹ ਆਵਰਸ ਦਾ ਜਿਹੜਾ ਪੜ੍ਹਨ ਦੇ ਦੌਰਾਨ ਤੁਹਾਨੂੰ ਵਰਕ ਪਰਮਿਟ ਮਿਲਦਾ ਹੈ, ਅਰਨ ਵਾਈਲ ਲਰਨ ਜਿਹੜਾ ਇਹਨਾਂ ਦਾ ਹੁੰਦਾ ਹੈ। ਔਰ ਸਾਊਥ ਆਸਟ੍ਰੇਲੀਆ 'ਚ ਜਾਂਦੇ ਹੋ ਤਾਂ ਤੁਹਾਨੂੰ ਚੌਵੀ ਘੰਟੇ ਵੀ ਮਿਲਦੇ ਆ ਹਫਤੇ ਦੇ, ਉੱਥੇ ਜ਼ਿਆਦਾ ਟਾਈਮ ਮਿਲਦਾ। ਪੋਸਟ ਸਟੱਡੀ ਵਰਕ ਪਰਮਿਟ ਦਾ ਵੀ ਤੁਹਾਨੂੰ ਜ਼ਿਆਦਾ ਟਾਈਮ ਮਿਲਦਾ, ਔਰ ਜਿਹੜਾ ਤੁਹਾਨੂੰ ਪੜ੍ਹਨ ਦੇ ਦੌਰਾਨ ਆਵਰਸ ਹੈ, ਉਹਨਾਂ ਦਾ ਵੀ ਜ਼ਿਆਦਾ ਟਾਈਮ ਮਿਲਦਾ। ਜਿਹੜਾ ਇੱਥੇ ਬਾਕੀ ਆਸਟ੍ਰੇਲੀਆ ਵਿੱਚ ਜੇ ਦੋ ਇਅਰਸ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ, ਸਾਊਥ ਆਸਟ੍ਰੇਲੀਆ ਔਰ ਕੁਝ ਹੋਰ ਸਟੇਟਸ ਵੀ ਤੁਹਾਨੂੰ ਤਿੰਨ ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲ ਜਾਂਦਾ ਹੈ ਤੁਹਾਨੂੰ। ਜਦ ਆਇਲਟਸ ਹੋ ਗਈ, ਤੁਹਾਡਾ ਪਰਸੈਂਟੇਜ ਹੋ ਗਈ, offer Letter ਅਨਕੰਡੀਸ਼ਨਲ ਆ ਗਿਆ, ਉਸ ਤੋਂ ਪਹਿਲਾਂ university ਤੁਹਾਡੇ ਤੋਂ ਫੰਡਸ ਮੰਗ ਸਕਦੀ ਹੈ। ਹੁਣ ਇੰਡੀਆ ਲੈਵਲ ਟੂ 'ਚ ਹੈ, ਬਟ ਫੰਡਸ ਤੇ ਫੇਰ ਵੀ ਚਾਹੀਦੀ ਹੈ। ਕਈ ਵਾਰੀ university ਜਿਹੜੀ ਹੈ ਬਹੁਤ ਸਟ੍ਰਿਕਟਲੀ ਨਹੀਂ ਦੇਖਦੀ, ਕਈ ਵਾਰ ਕੋਈ ਕੁਝ ਯੂਨੀਵਰਸਿਟੀਆਂ ਸਟ੍ਰਿਕਟਲੀ ਦੇਖਦੀਆਂ। ਬਸ ਲੈਵਲ ਟੂ 'ਚ ਇਹ ਤੁਹਾਨੂੰ ਈਜ਼ੀ ਹੋਏਗਾ ਕਿ ਫੰਡਸ ਦੀ ਇੰਨੀ ਸਟਰੋਂਗ ਵੈਰੀਫਿਕੇਸ਼ਨ, ਮੀਨਸ genuine ਹੋਣੇ ਚਾਹੀਦੇ ਆ। ਬਟ ਜਿੱਦਾਂ ਸੋਰਸ ਮੰਗ ਲੈਂਦੇ ਸੀਗੇ, ਹੋ ਸਕਦਾ ਉਹ ਸੋਰਸ ਨਾ ਮੰਗਣ, ਹੋ ਸਕਦਾ ਇਨਕਮ ਤੇ ਥੋੜੇ ਲੀਨੀਐਂਟ ਹੋ ਜਾਣ। ਜਿੱਦਾਂ ਕਾਫੀ ਸਾਰੀ ਯੂਨੀਵਰਸਿਟੀਆਂ ਜਿਹੜੀ I T R ਹੈ ਉਹ ਸੇਮ ਈਅਰ ਦੀ ਦੋ ਨਹੀਂ ਲੈਂਦੀਆਂ ਸੀਗੀਆਂ, ਹੋ ਸਕਦਾ ਉਹ ਚੀਜ਼ਾਂ ਹੁਣ ਤੁਹਾਡੀ ਐਕਸੈਪਟ ਹੋ ਜਾਣ। ਬਟ ਨਰਸਿੰਗ 'ਚ ਬਹੁਤ ਸਕੋਪ ਹੈ। ਜੇ ਨਰਸਿੰਗ ਨਹੀਂ, ਮੈਂ ਤੁਹਾਨੂੰ ਇਹ ਦੱਸਣ ਲੱਗੀ ਸੀ, ਬਾਈ ਚਾਂਸ ਭੁੱਲ ਗਈ, ਤੇ ਫਿਰ ਕੀ ਲੈ ਸਕਦੇ ਹੋ ਤੁਹਾਡੇ ਜੇ ਸਿਕਸ ਬੈਂਡ ਈਚ ਹੈ? Sports and exercise management, biotechnology, health and nutrition ਦਾ ਤੁਸੀਂ ਲੈ ਸਕਦੇ ਹੋ। ਫਿਰ ਤੁਸੀਂ ਯੂਥ ਵੈਲਫੇਅਰ ਦਾ ਲੈ ਸਕਦੇ ਹੋ, ਸੋਸ਼ਲ ਕੇਅਰ ਦਾ ਲੈ ਸਕਦੇ ਹੋ। ਇੱਦਾਂ ਦੇ ਕੋਰਸ ਜਿਹੜੇ ਆ ਤੁਹਾਡੇ, secondary bachelor in health science ਵੀ ਹੋ ਸਕਦਾ ਜਾਂ ਮਾਸਟਰ ਇਨ ਹੈਲਥ ਸਾਇੰਸ, ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਹੈ ਉਹਦੇ ਅਕੋਰਡਿੰਗ। ਤੇ ਇੱਦਾਂ ਦੇ ਜਿਹੜੇ ਕੋਰਸਿਸ ਹੈ, ਉਹਨਾਂ ਦੇ ਵਿੱਚ ਵੀ ਤੁਹਾਨੂੰ ਸੈਟਲਮੈਂਟ ਮਿਲ ਜਾਂਦੀ ਹੈ। ਬਟ ਹਰ ਕੋਰਸ ਜਿਹੜਾ ਤੁਸੀਂ ਓਨੈਸਟਲੀ ਪੜ੍ਹਨਾ, ਜਦ ਪੜ੍ਹਨਾ ਤੇ ਤੁਹਾਨੂੰ ਜੌਬ ਵੀ ਮਿਲੇਗੀ, ਜੌਬ ਮਿਲੇਗੀ ਤਾਂ ਸੈਟਲਮੈਂਟ ਜ਼ਰੂਰ ਮਿਲਣੀ ਹੀ ਮਿਲਣੀ।
ਚਲੋ, thank you so much ਜੀ। ਬੜੀ ਮਹੱਤਵਪੂਰਨ ਜਾਣਕਾਰੀ ਇੱਕ ਵਾਰੀ ਫੇਰ ਵੀਨਾ ਗੋਇਲ ਮੈਮ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਵਿਦਿਆਰਥੀ ਜ਼ਿਆਦਾ ਜਾਣਕਾਰੀ ਲਈ ਇਸ ਨੰਬਰ ਤੇ ਸੰਪਰਕ ਕਰਨ। Thank you so much.
Thank.